ਜਮਾ ਵਿੱਚ ਦਰਿਆ ਦੇ ਜਾ ਕੇ ਆਪਾਂ ਵੀਡੀਓ ਪਾਵਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ। ਉੱਥੇ ਜਿਹੜਾ ਪਾਣੀ ਆ ਉਹ ਜਮਾ ਜ਼ਮੀਨਾਂ ਨੂੰ ਵਹਾ ਕੇ ਲੈ ਜਾਂਦਾ। ਅੱਜ ਆਪਾਂ ਤੁਹਾਨੂੰ ਬਾਈ ਲੈ ਕੇ ਆਏ ਆ ਮਾਝੇ 'ਚ, ਤੇ ਮਾਝੇ 'ਚ ਤੁਹਾਨੂੰ ਦਿਖਾਉਂਦੇ ਆ ਬਾਈ ਕਿਹੋ ਜੀ ਖੇਤੀ ਹੁੰਦੀ ਹੈ ਇੱਥੇ ਨਾ। ਦੇਖ ਲਓ ਇੱਧਰ ਜਿੱਥੇ ਆਪਾਂ ਖੜੇ ਆ ਨਾ ਬਾਈ, ਇਹ ਇਹ ਹੈਗਾ ਰਾਵੀ ਦਰਿਆ ਦਾ ਏਰੀਆ। ਇੱਥੋਂ ਤੱਕ ਦਰਿਆ ਜਿਹੜਾ ਰਾਵੀ ਆ ਉਹ ਚੜ ਜਾਂਦਾਗਾ ਜਦੋਂ ਪਾਣੀ ਵੱਧ ਜਾਂਦਾਗਾ ਹਨਾ। ਆਹ ਜਿਹੜੀਆਂ ਸਾਰੀਆਂ ਜ਼ਮੀਨਾਂ ਬਾਈ ਇਹ ਰਾਵੀ ਦਰਿਆ ਦੇ ਵਿੱਚ ਹੀ ਆਉਂਦੀਆਂ। ਦੇਖ ਲਓ ਤੁਸੀਂ ਇੱਧਰ ਜਿਹੜੀ ਸਾਰੀ ਇਹ ਦਰਿਆਈ ਮਿੱਟੀ ਆ, ਦਿਖਾ ਲਈ ਇੱਧਰ ਆ ਕੇ ਅੱਗੇ, ਦਰਿਆ ਵਾਲੀ ਮਿੱਟੀ ਆ ਬਾਈ ਸਾਰੀ। ਜੋ ਦਰਿਆ ਇੱਥੇ ਚੜਦਾ ਮੁੜਦਾ, ਆਹ ਦੇਖੋ ਇੱਧਰ ਸਾਰੀ ਦਰਿਆਈ ਮਿੱਟੀ ਆ ਤੇ ਫਸਲ ਇੱਥੇ ਬਾਈ ਬਹੁਤ ਜ਼ਿਆਦਾ ਭਾਰੀ ਫਸਲ ਹੁੰਦੀ ਹੈਗੀ। ਆਹ ਦੇਖੋ ਇੱਧਰ ਝੋਨਾ ਖੜਾ ਵਧੀਆ, ਉੱਚੇ ਨੀਵੇਂ ਖੱਤੇ ਤਾਂ ਕਿਉਂਕਿ ਬਈ ਐਂ ਆ ਸਾਰੇ ਸਟੈਪ ਬਾਈ ਸਟੈਪ। ਜਿੱਥੇ ਆ ਖੜੇ ਆਪਾਂ ਪਾਪੂਲਰ ਖੜਾ ਉਧਰ ਵੇਖ ਲਓ ਦੂਰ, ਠੀਕ ਆ, ਸਪੈਦਾ ਵੀ ਲੱਗਿਆ ਗਾ, ਮੱਕੀ ਵਧੀਆ ਖੜੀ ਆ, ਸਾਰੇ ਤਰ੍ਹਾਂ ਦੀਆਂ ਇੱਥੇ ਫਸਲਾਂ ਹੈਗੀਆਂ। ਇੱਥੇ ਜਿਵੇਂ ਆਪਾਂ ਤੁਹਾਨੂੰ ਹੁਸ਼ਿਆਰਪੁਰ ਦਿਖਾਇਆ ਸੀ, ਇੱਥੇ ਲੀਚੀਆਂ ਦੇ ਬਾਗ ਵੀ ਹੈ, ਇੱਥੇ ਅੰਬਾਂ ਦੇ ਬਾਗ ਵੀ ਹੈ, ਇੱਥੇ ਨਾਸ਼ਪਾਤੀਆਂ ਦੇ ਬਾਗ ਵੀ ਹੈ, ਕਿਉਂਕਿ ਇੱਥੇ ਬਈ ਠੰਡਾ ਏਰੀਆ। ਤੇ ਇਹ ਸਾਰਾ ਬਈ ਜਦੋਂ ਦਰਿਆ ਚੜਦਾ ਇੱਥੇ ਤੱਕ ਪਾਣੀ ਆਉਂਦਾ, ਇਹ ਉੱਚਾ ਰਹਿ ਜਾਂਦਾ, ਪਾਣੀ ਫੇਰ ਵਾਪਸ ਮੁੜ ਜਾਂਦਾ ਗਾ, ਠੀਕ ਆ, ਪਾਣੀ ਵਾਪਸ ਮੁੜ ਜਾਂਦਾ। ਇਹ ਜਿਹੜੀਆਂ ਜ਼ਮੀਨਾਂ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਸੇਫ ਹੈ। ਜਮਾ ਵਿੱਚ ਦਰਿਆ ਦੇ ਜਾ ਕੇ ਆਪਾਂ ਵੀਡੀਓ ਪਾਵਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ। ਉੱਥੇ ਜਿਹੜਾ ਪਾਣੀ ਆ ਉਹ ਜਮਾ ਜ਼ਮੀਨਾਂ ਨੂੰ ਵਹਾ ਕੇ ਲੈ ਜਾਂਦਾ। ਜਿਵੇਂ ਪਿੱਛੇ ਜੇ ਵੀਡੀਓ ਤੁਸੀਂ ਦੇਖੀਆਂ ਸੀ, ਅੰਮ੍ਰਿਤਸਰ ਏਰੀਏ ਟਰੈਕਟਰ ਲਾਏ ਸੀ ਆਪਣੇ, ਪੱਧਰੀਆਂ ਕੀਤੀਆਂ ਸੀ, ਖਾਰ ਪੈ ਜਾਂਦੀ ਹਨਾ, ਇੱਥੋਂ ਸਾਰੇ ਦਾ ਸਾਰਾ ਵਾਹਣ ਚੱਕ ਕੇ ਪਰਾਂ ਲੈ ਜਾਂਦੇ ਸੀ, ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕਿਹਦਾ ਵਾਹਣ ਕਿੱਥੇ ਆ। ਉਹ ਜਿਹੜਾ ਹੈਗਾ ਸਿਸਟਮ ਉਹ ਜਮਾਂ ਵਿੱਚ ਦਰਿਆ ਦੇ ਹੋ ਜਾਂਦਾਗਾ। ਤੇ ਜਿਹੜੇ ਰੇਟ ਦੀ ਗੱਲ ਕਰੀਏ ਬਈ ਜ਼ਮੀਨਾਂ ਦਾ ਹਨਾ, ਉਹ ਤਾਂ ਮੰਨ ਕੇ ਚੱਲੋ ਸਾਰੇ ਤਰ੍ਹਾਂ ਦਾ ਹੀ ਹੈ ਇੱਥੇ ਰੇਟ, ਤੀਹ ਪੈਂਤੀ ਲੱਖ ਤੱਕ ਵੀ ਹੈਗਾ ਰੋਡ ਤੇ, ਪਿੱਛੇ ਨੂੰ ਅੱਗੇ ਤਾਂ ਘੱਟ ਵੀ ਹੈਗਾ। ਤੇ ਠੇਕੇ ਦੀ ਗੱਲ ਕਰੀਏ ਤਾਂ ਚਾਲੀ ਤੋਂ ਲੈ ਕੇ ਪੰਜਾਹ ਕੁ ਹਜ਼ਾਰ ਤੱਕ ਜਿਹੜਾ ਇੱਥੇ ਜ਼ਮੀਨ ਦਾ ਠੇਕਾ ਉਹ ਹੈਗਾ ਗਾ। ਤੇ ਇਹ ਰਮਦਾਸ ਏਰੀਆ ਹੈਗਾ, ਇੱਧਰ ਖੜੇ ਆ ਆਪਾਂ। ਤੇ ਇੱਧਰ ਜਿਹੜੀ ਹੈਗੀ ਆ ਬਾਬਾ Dera baba nank ਦਾ ਏਰੀਆ ਅੱਗੇ ਜਾ ਕੇ ਸਾਰਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਉੱਥੇ ਜਿਹੜਾ ਲਾਸਟ ਸਟੇਸ਼ਨ ਆ, ਉੱਥੇ ਉਦੋਂ ਬਾਅਦ ਟ੍ਰੇਨ ਨਹੀਂ ਜਾਂਦੀ ਗੀ ਹਨਾ। ਇਦੋਂ ਗਾਂਹ ਬਾਰਡਰ ਆ ਜਾਂਦਾ, ਅੱਗੇ ਪਾਕਿਸਤਾਨ ਆ ਜਾਂਦਾ, ਤੁਹਾਨੂੰ ਪਤਾ ਹੀ ਆ ਨਾ। ਇੱਧਰ ਆਪਾਂ ਏਰੀਏ 'ਚ ਜਿਹੜਾ ਅੰਮ੍ਰਿਤਸਰ ਤੋਂ ਬਾਅਦ ਪਾਕਿਸਤਾਨ ਹੀ ਆ ਜਾਂਦਾ। ਤੇ ਮਾਹੌਲ ਵਧੀਆ ਬਾਈ। ਇੱਕ ਗੱਲ ਨੋਟ ਕੀਤੀ ਆ, ਇੱਥੇ ਜਿਹੜੇ ਦਰਖਤ ਆ ਬਹੁਤ ਜ਼ਿਆਦਾ ਲੱਗੇ ਹੋਏ ਆ, ਤੁਸੀਂ ਦੇਖ ਲਓ ਹਰਿਆਲੀ ਹੀ ਹਰਿਆਲੀ ਆ ਚਾਰ ਚੁਫੇਰੇ ਪੂਰੀ। ਇਸੇ ਕਰਕੇ ਬਈ ਜਿਹੜਾ ਸਾਹ ਵੀ ਇੱਥੇ ਸੌਖਾ ਹੁੰਦਾਗਾ। ਤੇ ਜਿਹੜਾ ਹੁਣ ਇੱਧਰਲੇ ਏਰੀਏ ਵੇਖ ਸਕਦੇ ਆ ਆਪਾਂ, ਹੁਣ ਉੱਧਰ ਜਾ ਕੇ ਅਸੀਂ ਲੁਧਿਆਣੇ ਆਉਂਦੇ, ਅਸੀਂ ਹੰਬੜਾ ਪਿੰਡ ਜਾ ਕੇ ਆਏ ਆ ਬਾਈ, ਉੱਥੇ ਬਹੁਤ ਜ਼ਿਆਦਾ ਹਨਾ ਫੈਕਟਰੀਆਂ ਤੇ ਜ਼ਮੀਨ ਵੀ ਦੇਖ ਕੇ ਬਈ ਉੱਥੇ ਜਮਾਂ ਬੰਜਰ ਹੋ ਗਈ, ਕਿਉਂਕਿ ਜਿਹੜਾ ਫੈਕਟਰੀਆਂ ਦਾ ਪਾਣੀ ਆ ਉਹ ਕਾਲਾ ਪਾਣੀ ਆ ਬਿਲਕੁਲ ਜਿਹੜਾ ਵਾਹਣ ਨੂੰ ਲੱਗਦਾ, ਤੇ ਉਹਦੇ ਕਰਕੇ ਬਈ ਬਿਲਕੁਲ ਜਿਹੜੇ ਵਾਹਣ ਆ ਉਹ ਖਰਾਬ ਹੋ ਗਏ। ਉੱਥੇ ਫਸਲ ਤਾਂ ਕੀ ਹੋਣੀ ਆ ਬਾਈ, ਗੱਡੀ 'ਚ ਉਤਰ ਕੇ ਸਾਥੋਂ ਖੜਾ ਨਹੀਂ ਗਿਆ, ਇੰਨੀ ਜ਼ਿਆਦਾ ਗੰਦੀ ਜਿਹੜੀ ਉੱਥੇ ਨਾ ਮੁਸ਼ਕ ਮਾਰਦਾ, ਇੰਨਾ ਭੈੜਾ ਮੁਸ਼ਕ ਮਾਰਦਾ, ਗੰਦੀ ਸਮੈਲ ਮਾਰਦੀ ਹੈ ਜਮਾਂ। ਬਾਈ ਸਹੀ ਗੱਲ ਆ, ਲੱਖੇ ਸਿਧਾਣੇ ਤਾਂ ਹੀ ਰੌਲਾ ਪਾਉਂਦਾ ਪਿੱਟਦਾ ਵੀ ਬਾਈ ਬਾਜੋ ਨਾ। ਹੁਣ ਜਿਹੜਾ ਇੱਥੇ ਪੱਚੀ ਹਜ਼ਾਰ ਏਕੜ ਆਪਣੇ ਜਿਹੜਾ ਜ਼ਮੀਨ ਅਕਵਾਇਰ ਕਰੀ ਜਾਂਦੇ ਆ, ਕਰਨ ਨੂੰ ਫਿਰਦੇ ਆ ਹਨਾ, ਤੇ ਉਹ ਬਾਈ ਜੇ ਉੱਥੇ ਬਣ ਗਿਆ ਤਾਂ ਆਪਣੇ ਮੋਗੇ ਮਾਲਵੇ ਵਿੱਚ ਸਾਰੇ ਦਾ ਵੜ ਗਿਆ ਬਈ। ਇੱਥੇ ਆ ਗਈਆਂ ਜਦੋਂ ਫੈਕਟਰੀਆਂ ਲੱਗ ਗਈਆਂ, ਆਹੀ ਹਾਲ ਆਪਣੀਆਂ ਜ਼ਮੀਨਾਂ ਦਾ ਹੋ ਜਾਣਾ। ਜ਼ਮੀਨਾਂ ਨਾ ਵੇਚੋ ਬਾਈ, ਕੋਸ਼ਿਸ਼ ਕਰੋ ਜਿਹਦੇ ਕੋਲੇ ਜਿੰਨੀ ਹੈਗੀ ਆ ਬਾਈ ਆਪਦਾ ਉਨੇ ਕੁ 'ਚ ਗੁਜ਼ਾਰਾ ਕਰੋ। ਇਹਦਾ ਬਾਈ ਕਰੋੜਾਂ ਦੇ ਆਪਾਂ ਕਰੋੜ ਦੋ ਕਰੋੜ ਦਾ ਜਿਹੜਾ ਜ਼ਮੀਨ ਦਾ ਰੇਟ ਆ ਕੁਝ ਵੀ ਨਹੀਂਗਾ। ਤੇ ਆਹ ਦੇਖ ਲਓ ਬਾਈ, ਸੌਖਾ ਇੱਥੇ ਨਾ ਸਾਹ ਸੌਖਾ ਹੁੰਦਾ। ਤੇ ਮਾਝੇ ਦੀਆਂ ਵੀਡੀਓ ਆਉਣਗੀਆਂ ਆਪਣੇ ਪੇਜ ਤੇ, ਤੇ ਵੇਖੀ ਜਾਓ। ਧੰਨਵਾਦ।